ਪੰਜਾਬ ਦੇ ਕਰੀਬ ਬਾਈ ਲੱਖ ਬਜ਼ੁਰਗਾਂ ਨੂੰ ਨਵੰਬਰ ਮਹੀਨੇ ਦੀ ਬੁਢਾਪਾ ਪੈਨਸ਼ਨ ਨਹੀਂ ਮਿਲੀ, ਜਿਸ ਕਰਕੇ ਉਹਨਾਂ ਦੀਆਂ ਪਰੇਸ਼ਾਨੀਆਂ ਵਧੀਆਂ ਹੋਈਆਂ ਨੇ। ਪੈਨਸ਼ਨ ਨਾ ਮਿਲਣ ਦੇ ਕੀ ਕਾਰਨ ਨੇ, ਤੁਹਾਨੂੰ ਦੱਸਦੇ ਹਾਂ। ਦਰਅਸਲ ਬੁਢਾਪਾ ਪੈਨਸ਼ਨਾਂ ਵੀ ਬੀਤੀ ਅੱਠ ਨਵੰਬਰ ਤੋਂ ਚੱਲ ਰਹੀ ਮਨਿਸਟਰੀਅਲ ਮੁਲਾਜ਼ਮਾਂ ਦੀ ਹੜਤਾਲ ਦੀ ਭੇਟ ਚੜ੍ਹ ਗਈ ਹੈ। ਵੱਡੀ ਗਿਣਤੀ ਬਜ਼ੁਰਗਾਂ ਦੀਆਂ ਲੋੜਾਂ ਇਸ ਪੈਨਸ਼ਨ ਤੋਂ ਹੀ ਪੂਰੀਆਂ ਹੁੰਦੀਆਂ ਨੇ ਤੇ ਪੈਨਸ਼ਨ ਨਾ ਆਉਣ ਕਰਕੇ ਹੁਣ ਉਹਨਾਂ ਲਈ ਗੁਜ਼ਾਰੇ ਕਰਨੇ ਮੁਸ਼ਕਲ ਹੋ ਚੁੱਕੇ ਨੇ। ਦਸੰਬਰ ਦਾ ਅੱਧਾ ਮਹੀਨਾ ਬੀਤ ਚੁੱਕਿਆ, ਪਰ ਇਹਨਾਂ ਬਜ਼ੁਰਗਾਂ ਦੇ ਬੈਂਕ ਖਾਤੇ ਪੈਨਸ਼ਨ ਦੀ ਉਡੀਕ ਕਰ ਰਹੇ ਨੇ। ਉਂਝ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਭਾਗ ਵਿਕਾਸ ਵੱਲੋਂ ਬੱਤੀ ਪੁਆਇੰਟ ਬਾਨਵੇਂ ਲੱਖ ਲਾਭਪਾਤਰੀਆਂ ਨੂੰ ਹਰ ਮਹੀਨੇ ਪੈਨਸ਼ਨ ਭੇਜੀ ਜਾਂਦੀ ਹੈ, ਜਿਨ੍ਹਾਂ ਵਿੱਚ ਬੁਢਾਪਾ ਪੈਨਸ਼ਨ ਸਮੇਤ ਵਿਧਵਾ ਤੇ ਬੇਸਹਾਰਾ ਔਰਤਾਂ ਲਈ ਪੈਨਸ਼ਨ ਅਤੇ ਅਪਾਹਿਜ ਵਿਅਕਤੀਆਂ ਦਾ ਅੰਕੜਾ ਵੀ ਸ਼ਾਮਲ ਹੈ। ਵਿਅਕਤੀਆਂ ਦਾ ਅੰਕੜਾ ਜਿਹੜਾ ਸ਼ਾਮਲ ਹੈ। ਉਸ ਤੋਂ ਬਾਅਦ ਆਪ ਸਰਕਾਰ ਦੇ ਕਾਰਜਕਾਲ ਦੇ ਇੱਕੀ ਮਹੀਨਿਆਂ ਦੌਰਾਨ ਇਹ ਪਹਿਲਾ ਮੌਕਾ ਹੈ ਕਿ ਜਦੋਂ ਸਮਾਜਿਕ ਸੁਰੱਖਿਆ ਵਿਭਾਗ ਦੇ ਪੈਨਸ਼ਨਰਾਂ ਨੂੰ ਉਡੀਕ ਕਰਨੀ ਪਈ ਹੈ। ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਨੂੰ ਪ੍ਰਤੀ ਮਹੀਨਾ ਪੰਦਰਾਂ ਸੌ ਰੁਪਈਆ ਬੁਢਾਪਾ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਬਠਿੰਡਾ ਦੇ ਪਿੰਡ ਮਾੜੀ ਦੇ ਸਾਬਕਾ ਸਰਪੰਚ ਮਾਨ ਸਿੰਘ ਦਾ ਕਹਿਣਾ ਹੈ ਕਿ ਪਿੰਡ ਦੇ ਬਜ਼ੁਰਗ ਰੋਜ਼ਾਨਾ ਬੈਂਕਾਂ ਦੇ ਗੇੜੇ ਮਾਰ ਰਹੇ ਨੇ, ਚੱਕਰ ਕੱਟ ਰਹੇ ਨੇ, ਪਰ ਉਹਨਾਂ ਨੂੰ ਜਿਹੜਾ ਪੈਨਸ਼ਨ ਅਜੇ ਤੱਕ ਨਹੀਂ ਪਈ ਉਹਨਾਂ ਦੇ ਖਾਤਿਆਂ ਦੇ ਵਿੱਚ। ਉਧਰ ਮਾਛੀਵਾੜਾ ਦੇ ਬਜ਼ੁਰਗ ਗੁਰਨਾਮ ਸਿੰਘ ਨੇ ਦੱਸਿਆ ਕਿ ਉਹ ਇਸ ਹਫ਼ਤੇ ਦੌਰਾਨ ਬੈਂਕ ਦੇ ਤਿੰਨ ਚੱਕਰ ਲਗਾ ਚੁੱਕੇ ਆ, ਪਰ ਹਾਲੇ ਤੱਕ ਖਾਤੇ ਦੇ ਵਿੱਚ ਪੈਨਸ਼ਨ ਨਹੀਂ ਆਈ। ਤੇ ਇਸੇ ਤਰ੍ਹਾਂ ਖੰਨਾ ਦੀ ਇੱਕ ਵਿਧਵਾ ਆਸ਼ਾ ਰਾਣੀ ਨੇ ਵੀ ਪੈਨਸ਼ਨ ਨਾ ਆਉਣ ਕਾਰਨ ਵਧੀਆਂ ਦਿੱਕਤਾਂ ਦੇ ਬਾਰੇ ਦੱਸਿਆ। ਉਧਰ ਗੁਰਦਾਸਪੁਰ ਦੇ ਨਵੇਂ ਪੈਨਸ਼ਨਰ ਅਮਰਜੀਤ ਭਾਟੀਆ ਦਾ ਕਹਿਣਾ ਹੈ ਕਿ ਹੜਤਾਲ ਕਰਕੇ ਉਹਨਾਂ ਦੇ ਛੁੱਟੀਆਂ ਦੇ ਐਨਕੈਸ਼ਮੈਂਟ ਤੇ ਬਕਾਏ ਤੇ ਜੀਪੀਐਫ ਦੇ ਬਕਾਏ ਵੀ ਰੁਕੇ ਹੋਏ ਨੇ। ਤੇ ਜੇਕਰ ਗੱਲ ਕੀਤੀ ਜਾਵੇ ਉਧਰ ਮੰਤਰੀ ਦੀ, ਜਿਹੜੇ ਕਿ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਭਾਗ ਵਿਕਾਸ ਮੰਤਰੀ ਨੇ ਡਾਕਟਰ ਬਲਜੀਤ ਕੌਰ, ਉਹਨਾਂ ਦਾ ਕਹਿਣਾ ਹੈ ਕਿ ਉਹ ਪੈਨਸ਼ਨਰਾਂ ਨੂੰ ਦਰਪੇਸ਼ ਮੁਸ਼ਕਲਾਂ ਤੋਂ ਜਾਣੂ ਹਨ ਤੇ ਜਲਦੀ ਹੀ ਪੈਨਸ਼ਨ ਵੰਡੇ ਜਾਣ ਨੂੰ ਯਕੀਨੀ ਬਣਾਉਣ ਵਾਸਤੇ ਯਤਨ ਕੀਤੇ ਜਾ ਰਹੇ ਨੇ ਤੇ ਵਿਭਾਗ ਵੀ ਲਗਾਤਾਰ ਇਸ ਕੰਮ ਦੇ ਵਿੱਚ ਯਤਨਸ਼ੀਲ ਹੈ। ਨਾਲੇ ਉਹਨਾਂ ਕਿਹਾ ਕਿ ਉਹਨਾਂ ਇਸ ਬਾਰੇ ਮੀਟਿੰਗ ਵੀ ਰੱਖੀ ਹੈ, ਯਾਨੀ ਕਿ ਉਹਨਾਂ ਵੱਲੋਂ ਆਸ ਭਰੋਸਾ ਦਿਵਾਇਆ ਗਿਆ ਕਿ ਬੜੀ ਛੇਤੀ ਇਹਨਾਂ ਮੁਸ਼ਕਲਾਂ ਦਾ ਹੱਲ ਹੈ ਜਿਹੜਾ ਉਹ ਕਰ ਦਿੱਤਾ ਜਾਏਗਾ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਸਕੱਤਰ ਆਫ ਐਸੋਸੀਏਸ਼ਨ ਦੇ ਚੇਅਰਮੈਨ ਸੁਖਚੈਨ ਖੇੜਾ ਨੇ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਹੜਤਾਲ ਕਰਕੇ ਆਮ ਆਦਮੀ ਅਤੇ ਖਾਸ ਕਰਕੇ ਸਮਾਜਿਕ ਸੁਰੱਖਿਆ ਪੈਨਸ਼ਨਰਾਂ ਨੂੰ ਕੋਈ ਪਰੇਸ਼ਾਨੀ ਝੱਲਣੀ ਪਵੇ, ਪਰ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਹਨਾਂ ਕਿਹਾ ਕਿ ਉਹ ਇਸ ਪਰੇਸ਼ਾਨੀ ਲਈ ਸਰਕਾਰ ਜ਼ਿੰਮੇਵਾਰ ਹੈ। ਤਾਂ ਕੁੱਲ ਮਿਲਾ ਕੇ ਕਹਿ ਲਈਏ ਕਿ ਜਿਹੜੀ ਹੜਤਾਲ ਹੈ, ਜਿਸ ਕਰਕੇ ਬੁਢਾਪਾ ਪੈਨਸ਼ਨਾਂ ਨੇ ਜਿਹੜੀਆਂ ਉਹ ਨਵੰਬਰ ਮਹੀਨੇ ਦੀਆਂ ਰੁਕੀਆਂ ਨੇ, ਪਰ ਬੁਢਾਪਿਆਂ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਰੇੜਕਾ ਪੈਨਸ਼ਨਰਾਂ, ਮਾਫ ਕਰਨਾ, ਜਿਹੜੀ ਵਿਭਾਗ ਹੈ, ਕਰਮਚਾਰੀ ਨੇ ਹੜਤਾਲ ਤੇ ਉਹਨਾਂ ਦਾ ਤੇ ਸਰਕਾਰ ਦੇ ਵਿਚਾਲੇ ਰੇੜਕਾ ਜਿਹੜਾ ਉਹ ਚੱਲ ਰਿਹਾ, ਜਿਸ ਕਰਕੇ ਬਾਲ ਵਿਭਾਗ ਤੇ ਸੁਰੱਖਿਆ ਜਿਹੜੇ ਮੰਤਰੀ ਨੇ ਡਾਕਟਰ ਬਲਜੀਤ ਕੌਰ, ਉਹਨਾਂ ਨੇ ਕਿਹਾ ਕਿ ਮੀਟਿੰਗ ਵੀ ਜਿਹੜੀ ਰੱਖੀ ਹੋਈ ਹੈ, ਜਿਸ ਕਰਕੇ ਜਲਦੀ ਇਸ ਸਮੱਸਿਆ ਦਾ ਹੱਲ ਹੈ ਜਿਹੜਾ ਕਰ ਦਿੱਤਾ ਜਾਏਗਾ ਤੇ ਬਜ਼ੁਰਗਾਂ ਦੇ ਖਾਤਿਆਂ ਵਿੱਚ ਜਿਹੜੀ ਉਹਨਾਂ ਦੀ ਪੈਨਸ਼ਨ ਹੈ ਉਹ ਆ ਜਾਵੇਗੀ। ਪਰ ਬਜ਼ੁਰਗ ਨੇ ਦੂਜੇ ਪਾਸੇ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਬਜ਼ੁਰਗ ਹੁੰਦੇ ਨੇ ਜਿਨ੍ਹਾਂ ਦਾ ਸਹਾਰਾ ਕੇਵਲ ਪੈਨਸ਼ਨ ਹੁੰਦੀ ਹੈ, ਪੰਦਰਾਂ ਸੌ ਰੁਪਈਆ ਜੋ ਉਹਨਾਂ ਨੂੰ ਮਹੀਨੇਵਾਰ ਮਿਲਦੀ ਹੈ, ਉਹਨਾਂ ਤੋਂ ਉਹਨਾਂ ਦੇ ਜਿਹੜੇ ਰੋਟੀ ਪਾਣੀ ਦਾ ਖਰਚਾ ਜਾਂ ਨਿੱਜੀ ਲੋੜਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਉਹ ਪਰੇਸ਼ਾਨੀ ਦੇ ਵਿੱਚ ਨੇ। ਦੇਖਣਾ ਹੋਏਗਾ ਕਿ ਇਸ ਸਮੱਸਿਆ ਦਾ ਹੱਲ ਕਦੋਂ ਹੁੰਦਾ ਹੈ। ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਧੰਨਵਾਦ।